ਯਾਰ, ਅੱਜ ਕੱਲ੍ਹ ਤਾਂ ਕੁੜੀਆਂ ਦਾ ਜਮਾਂ ਹੀ ਐਂ ਹੋ ਗਿਆ ਨਾ।
ਹੂੰ।
ਮੈਂ ਤੁਹਾਨੂੰ ਜੇ ਸਪਸ਼ਟ ਹੀ ਦੱਸਦਾ ਤਾਂ ਜਿਹੜਾ ਵਿਚੋਲਾ ਸੀ, ਉਹ ਮੇਰੀ ਭੂਆ ਦਾ ਮੁੰਡਾ ਸੀ। ਕੁੜੀ ਦਾ ਪਰਿਵਾਰ ਠੀਕ ਠਾਕ ਸੀ, ਮੁੰਡੇ ਦਾ ਪਰਿਵਾਰ ਵਧੀਆ ਸੀ। ਦੋ ਕੁੜੀਆਂ ਸੀ ਉਹਨਾਂ ਦੇ, ਬੜੀਆਂ ਇੰਟੈਲੀਜੈਂਟ, ਪੜ੍ਹਨ ਲਿਖਣ 'ਚ ਬਹੁਤ ਵਧੀਆ ਸਾਰਾ ਕੁਝ। ਕੁੜੀ ਬਾਹਰ ਗਈ, ਪੈਸਾ ਲੱਗਿਆ, ਕੁੜੀ ਉੱਥੇ ਜਾ ਕੇ ਮੁੱਕਰ ਗਈ। ਉਹ ਹੁਣ ਬਾਅਦ 'ਚ ਪਤਾ ਲੱਗਿਆ ਖੁਦ ਉਹਦੇ ਪੇਰੈਂਟਸ ਨੂੰ ਵੀ ਉਹਦੀ ਆਲਰੇਡੀ ਕਿਤੇ ਉਹਦਾ ਅਫੇਅਰ ਸੀ।
ਓ ਸ਼ਿਟ, ਓਕੇ।
ਮਤਲਬ ਇਹ ਚੀਜ਼ ਇੰਨੀ ਕਾਮਨ ਸੀ ਨਾ, ਇਹਦੇ ਤਰੀਕੇ ਕਿੱਦਾਂ ਹੁੰਦਾ, ਕਿਉਂ ਹੁੰਦਾ।
ਹੂੰ।
ਕਈ ਕੇਸਿਸ ਦੇ ਵਿੱਚ ਜਿਹੜੇ ਪਰਿਵਾਰ ਨੂੰ ਮੈਂ ਜਿਹੜੀ ਮੈਂ ਪਹਿਲਾਂ ਗੱਲ ਕਰਦਾ, ਉਹ 'ਚ ਅਸੀਂ ਕੁੜੀ ਵਾਲੇ ਪਰਿਵਾਰ ਨੂੰ ਜਾਣਦੇ ਸੀ, ਠੀਕ ਹੈ।
ਜੀ। ਓਕੇ।
ਦੂਸਰੇ ਕੇਸ 'ਚ ਅਸੀਂ ਮੁੰਡੇ ਵਾਲੇ ਪਰਿਵਾਰ ਨੂੰ ਜਾਣਦੇ ਸੀ।
ਹੂੰ।
ਪਹਿਲੇ ਕੇਸ ਦੇ ਵਿੱਚ ਮੈਂ ਤੁਹਾਨੂੰ ਜੇ ਸਪਸ਼ਟ ਹੀ ਦੱਸਦਾ ਤਾਂ ਜਿਹੜਾ ਵਿਚੋਲਾ ਸੀ, ਉਹ ਮੇਰੀ ਭੂਆ ਦਾ ਮੁੰਡਾ ਸੀ,
ਓਕੇ।
ਠੀਕ ਹੈ। ਉਹ ਕੁੜੀ ਦਾ ਪਰਿਵਾਰ ਠੀਕ ਠਾਕ ਸੀ, ਮੁੰਡੇ ਦਾ ਪਰਿਵਾਰ ਵਧੀਆ ਸੀ। ਦੋ ਕੁੜੀਆਂ ਸੀ ਉਹਨਾਂ ਦੇ, ਬੜੀਆਂ ਇੰਟੈਲੀਜੈਂਟ, ਪੜ੍ਹਨ ਲਿਖਣ 'ਚ ਬਹੁਤ ਵਧੀਆ ਸਾਰਾ ਕੁਝ। ਹੁਣ ਇੱਕ ਮੀਡੀਓਕਰ ਬੰਦਾ ਆਉਂਦਾ ਵਿੱਚ ਵੀ ਯਾਰ, ਇਹਦੀਆਂ ਕੁੜੀਆਂ ਬਹੁਤ ਹੁਸ਼ਿਆਰ ਨੇ, ਪੜ੍ਹਨ 'ਚ ਬੜੀਆਂ ਵਧੀਆ ਨੇ, ਇਹਨਾਂ ਦਾ ਫਿਊਚਰ ਸਿਕਿਉਰ ਹੋਵੇ ਜਾਂ ਹਨਾ, ਉਹ ਚਾਹੁੰਦੀਆਂ ਨੇ ਬਾਹਰ ਜਾਣਾ।
ਹੂੰ। ਹੂੰ।
ਉਹ ਇੱਕ ਰਿਸ਼ਤਾ ਲੈ ਗਿਆ, ਰਿਸ਼ਤਾ ਹੋ ਗਿਆ। ਫਿਰ ਮੁੰਡੇ ਵਾਲੇ ਕਹਿੰਦੇ, ਮੁੰਡੇ ਵਾਲਿਆਂ ਨੂੰ ਐ ਹੁੰਦਾ ਵੀ ਸਾਡਾ ਮੁੰਡਾ ਬਾਹਰ ਚਲੇ ਜਾਵੇ, ਹਨਾ।
ਜੀ।
ਇਹ ਗਿਵ ਐਂਡ ਟੇਕ ਕਹਿ ਲਓ ਤੁਸੀਂ, ਤੇ ਗਿਵ ਐਂਡ ਟੇਕ ਅੱਜ ਦੀ, ਅੱਜ ਤੋਂ 25, 30, 50 ਸਾਲ ਪਹਿਲਾਂ ਤੋਂ ਗਿਵ ਐਂਡ ਟੇਕ ਹੀ ਚੱਲ ਰਿਹਾ ਹਨਾ।
ਹੂੰ।
ਕੁੜੀ ਵਾਲਿਆਂ ਨੇ ਜੇ ਆਪਣੀ ਕੁੜੀ ਕਿਸੇ ਮੁੰਡੇ ਨੂੰ ਦੇਣੀ ਹੁੰਦੀ ਹੈ ਨਾ, ਤਾਂ ਉਹ ਵੀ ਜ਼ਮੀਨ ਦੇਖਦੇ ਹੁੰਦੇ ਸੀ, ਅੱਜ ਵੀ ਦੇਖਦੇ ਆ ਖੈਰ, ਤੇ ਮੁੰਡੇ ਵਾਲਿਆਂ ਨੇ ਵੀ ਦੇਖਣਾ ਹੁੰਦਾ ਕੁਛ ਨਾ ਕੁਛ।
ਜੀ।
ਜੇ ਸਿਰਫ ਕੁੜੀ ਮੁੰਡੇ ਨੇ ਆਪਸ 'ਚ ਦੇਖ ਕੇ ਵਿਆਹ ਕਰਨਾ ਹੋਵੇ, ਫਿਰ ਤਾਂ ਗੱਲਾਂ ਹੀ ਕਾਹਦੀਆਂ ਨੇ, ਉਹ ਕਦੇ ਵੀ ਨਹੀਂ ਹੋਇਆ, ਬਹੁਤ ਰੇਅਰ।
ਹੂੰ। ਗੱਲਾਂ, ਹਾਂ, ਬਿਲਕੁਲ।
ਸੋ ਉਸ ਕੇਸ ਦੇ ਵਿੱਚ ਵੀ ਇਦਾਂ ਹੀ ਹੋਇਆ। ਉਸ ਕੇਸ ਦੇ ਵਿੱਚ ਵੀ ਕੁੜੀ ਬਾਹਰ ਗਈ, ਪੈਸਾ ਲੱਗਿਆ, ਕੁੜੀ ਉੱਥੇ ਜਾ ਕੇ ਮੁੱਕਰ ਗਈ। ਉਹ ਹੁਣ ਬਾਅਦ 'ਚ ਪਤਾ ਲੱਗਿਆ ਖੁਦ ਉਹਦੇ ਪੇਰੈਂਟਸ ਨੂੰ ਵੀ ਉਹਦੀ ਆਲਰੇਡੀ ਕਿਤੇ ਉਹਦਾ ਅਫੇਅਰ ਸੀਗਾ।
ਓ ਸ਼ਿਟ, ਓਕੇ।
ਸੋ ਮਤਲਬ ਇਹ ਚੀਜ਼ਾਂ ਤਾਂ ਸਾਡੇ ਆਸ-ਪਾਸ ਬਹੁਤ ਜ਼ਿਆਦਾ ਨੇ, ਇੰਨੀਆਂ ਜ਼ਿਆਦਾ ਹੋ ਗਈਆਂ ਕਿ ਆਪਾਂ ਹੁਣ ਰਿਐਕਟ ਹੀ ਨਹੀਂ ਕਰਦੇ।
ਹੂੰ। ਹੈ ਨਾ, ਆਮ ਜਿਹੀਆਂ ਲੱਗਣ ਲੱਗ ਗਈਆਂ ਬੇਸਿਕਲੀ।
ਪ੍ਰੋਬਲਮ ਇਹ ਆ, ਜਦੋਂ ਚੀਜ਼ ਆਮ ਲੱਗਣ ਲੱਗ ਜਾਂਦੀ ਹੈ ਨਾ, ਤੁਸੀਂ ਇਹ ਮੰਨੋ ਵੀ ਅੱਜ ਤੋਂ ਪਹਿਲਾਂ ਨਾ ਆਪਾਂ ਜਦੋਂ ਸੁਣਦੇ ਹੁੰਦੇ ਸੀਗੇ ਵੀ ਯਾਰ ਫਲਾਣਿਆਂ ਨੇ ਨਾ ਉਹਨਾਂ ਨੇ ਆਪਣੀ ਨੂੰਹ ਨਾਲ ਟੌਰਚਰ ਕੀਤਾ ਜਾਂ ਉਹਨੂੰ ਤੰਗ ਪਰੇਸ਼ਾਨ ਕਰਦੇ ਆ ਦਾਜ।
ਹੂੰ। ਹੂੰ।
ਹਾਂ, ਅੱਜ ਇਹ ਚੀਜ਼ ਬੜੀ ਮਾੜੀ ਹੋ ਗਈ ਅੱਜ ਕੱਲ੍ਹ।
Right right right.
ਬਸ ਸਾਨੂੰ ਉਹ ਅਲਾਰਮ ਹੀ ਨਹੀਂ ਕਰਦੀ ਚੀਜ਼।
ਹਾਂ ਹਾਂ ਹਾਂ।
ਜਦੋਂ ਡਰੱਗਸ ਜਾਂ ਚਿੱਟਾ ਸਭ ਤੋਂ ਪਹਿਲਾਂ ਆਇਆ ਸੀ ਨਾ, ਜਦੋਂ ਪਹਿਲੀਆਂ ਮੌਤਾਂ ਹੋਈਆਂ ਸੀਗੀਆਂ, ਉਦੋਂ ਅੱਛਾ ਇਹੋ ਜਿਹਾ ਵੀ ਕੋਈ ਨਸ਼ਾ ਆਇਆ ਜਿਹਦੇ ਨਾਲ ਮੁੰਡੇ ਮਰ ਜਾਂਦੇ ਆ।
ਹੂੰ ਹੂੰ। ਹੂੰ, ਬਿਲਕੁਲ।
ਫਿਰ ਉਸ ਤੋਂ ਬਾਅਦ ਉਹ ਚੀਜ਼ ਕਿੰਨੀ ਕਾਮਨ ਹੋ ਗਈ, ਯਾਰ ਫਲਾਣੇ ਦੇ ਪਿੰਡ ਉਹ ਯੰਗ ਮੁੰਡਾ ਸੀਗਾ, ਉਹ ਓਵਰਡੋਜ਼ ਕਰਕੇ ਮਰ ਗਿਆ। ਹਾਂ ਯਾਰ, ਬਹੁਤ ਮਾੜੀ ਚੀਜ਼ ਆ ਇਹ, ਬਹੁਤ ਮਾੜੀ ਚੀਜ਼ ਆ, ਹੋਰ ਸੁਣਾ।
ਹੂੰ ਹੂੰ। Right, instant topic change ਹੋ ਜਾਂਦਾ।
ਕਿਉਂ? ਸਾਨੂੰ ਆਦਤ ਪੈ ਗਈ, ਸਾਨੂੰ ਮਾੜੀਆਂ ਚੀਜ਼ਾਂ ਦੇਖਣ ਦੀ ਇੰਨੀ ਇੰਨੀ ਅਬਜ਼ੌਰਪਸ਼ਨ ਹੋ ਗਈ ਨਾ।
ਹੂੰ।
ਪਿੱਛੇ ਜੇ ਤੁਸੀਂ ਦੇਖਿਆ ਹੋਊਗਾ, ਬੰਬੇ ਨਾ ਇੱਕ ਪੋਡਕਾਸਟ ਕਰਦਾ ਬੰਦਾ, ਮੈਂ ਨਾਮ ਭੁੱਲਦਾ ਉਹਦਾ, ਸੈਲੀਬ੍ਰਿਟੀ ਟਾਈਪ ਹੀ ਆ ਬਹੁਤ, ਪਤਾ ਨਹੀਂ ਕੀ ਨਾਮ ਆ ਉਹਦਾ, ਮੈਨੂੰ ਜੇ ਯਾਦ ਆਇਆ ਮੈਂ ਤੁਹਾਨੂੰ ਦੱਸੂ। ਉਹ ਪੋਡਕਾਸਟ ਕਰਦਾ ਬਹੁਤ ਫੇਮਸ ਪਰਸਨੈਲਿਟੀਜ਼ ਨਾਲ, ਸੈਲੀਬ੍ਰਿਟੀਜ਼ ਨਾਲ।
ਜੀ।
ਉਹਦੇ ਸ਼ੋਅ ਦੇ ਵਿੱਚ ਨਾ ਇੱਕ ਬਾਹਰੋਂ ਗੈਸਟ ਆਇਆ ਕੋਈ, ਗੋਰਾ ਸੀਗਾ ਕੋਈ, ਉਹ ਪਤਾ ਨਹੀਂ ਕੋਈ ਤਕੜੀ ਸ਼ੈ ਸੀ ਉਹ।
ਹੂੰ।